ਕੁਰਪ੍ਰੀਤ ਮੈਨੂੰ ਤਾਂ ਅਸੀਂ ਇਸ ਜਗਤੇ ਨਹੀਂ ਰਹਿਣਾ ਮੈਨੂੰ ਤਾਂ ਇਹ ਲੱਗਦਾ ਅਗਲੀ ਪਨੀਰੀ ਨੂੰ ਗੱਲਾਂ ਹੀ ਨਹੀਂ ਹੋਣੀਆਂ ਕਿਉਂਕਿ ਡਿਵਾਈਸਸ ਨੇ ਉਹਨਾਂ ਨੂੰ ਇੰਨਾ ਸੰਘੇੜਤਾ ਉਹਨਾਂ ਨੂੰ ਤਾਂ ਗੱਲ ਹੀ ਨਹੀਂ ਕਰਨੀ ਹੋਣੀ ਜਿਹੜੀ ਗੱਲ ਤੁਸੀਂ ਕਰਦੇ ਹੋ ਨਾ ਕਿ ਕਿਸੇ ਦੇ ਬੋਲਾਂ ਦੀ ਤਰਜ਼ ਕਿਸੇ ਦਾ ਲਹਿਜਾ ਕਿਸੇ ਦੀ ਗੱਲ ਬਾਤ ਕਈ ਲੋਕ ਇਹ ਨਾ ਮਿੱਠਾ ਬੋਲਦੇ ਜੀ ਮੂੰਹ ਫੁੱਲ ਕਰਦੇ ਨੇ ਇਹ ਤੇਰੇ ਤਾਂ ਬੋਲ ਹੀ ਕਵਤਾ ਤੂੰ ਨਜ਼ਮ ਲੈ ਕੇ ਮੇਰੇ ਕੋਲ ਨਾ ਆਇਆ ਕਰ ਪਰ ਕਈ ਵਾਰੀ ਕੀ ਹੁੰਦਾ ਕਿਸੇ ਦਰਵਾਜ਼ੇ ਤੇ ਕਿਸੇ ਦੇ ਪੋਟਿਆਂ ਦੀ ਛੋਹ ਹੁੰਦੀ ਹੈ ਨੌਕ ਹੁੰਦੀ ਹੈ ਤੰਗੋ ਅੱਗੋ ਆਵਾਜ਼ ਆਉਂਦੀ ਹੈ ਕਿਹੜਾ ਓਏ ਨਿੰਨੇ ਕੱਢ ਜੇ ਤੇ ਇੱਕ ਔਰਤ ਬੋਲਦੀ ਹੈ ਆਉਣੇ ਆ ਜੀ ਹਾਂ ਉਹਨਾਂ ਦਾ ਲਹਿਜਾ ਅਲੱਗ ਹੈ ਹਾਂ ਉਹਨਾਂ ਦੀ ਗੱਲਬਾਤ ਕਰਨ ਦਾ ਤਰੀਕਾ ਅਲੱਗ ਹੈ ਰਿਸਪੌਂਸ ਅਲੱਗ ਹੈ ਕਈ ਵਾਰੀ ਕੋਈ ਲੇਡੀ ਨਾ ਬੜਾ ਖੂਬਸੂਰਤ ਖਾਣਾ ਬਣਾਉਂਦੀ ਹੈ ਬੜਾ ਮਿਹਨਤ ਕਰਦੀ ਹੈ ਕਿੰਨੇ 36 ਪਦਾਰਥ ਬਣਾ ਕੇ ਆ ਫੂਕ ਤਾਂ ਥੋੜਾ ਝੋਲ ਸਲੋ ਨੇ ਕੋਈ ਹੋਰ ਲੇਡੀ ਹੈ ਜਿਹਦੀ ਮੂੰਗੀ ਦੀ ਦਾਲ ਦੇ ਉੱਤੇ ਹਰੇ ਪੱਤੇ ਧਨੀਏ ਦੇ ਪਾ ਕੇ ਕਹਿੰਦੀ ਜੀ ਖਾਣਾ ਤਿਆਰ ਹੈ ਅੱਜ ਹਮ ਹਮ ਗੱਲ ਤਾਂ ਗੱਲ ਕਰਨ ਦਾ ਠੀਕ ਹੈ ਪਰੋਸਣ ਦਾ ਤਰੀਕਾ ਹੈ ਜੀ ਉਹਦਾ ਜਿਹੜਾ ਜ਼ਾਇਕਾ ਹੈ ਨਾ ਕਹਿੰਦੇ ਸ਼ਬਦੋਂ ਵਿੱਚ ਵੀ ਜ਼ਾਇਕਾ ਹੁੰਦਾ ਹੈ ਪਰੋਸਣੇ ਜੇ ਪਹਿਲੇ ਚੱਖ ਲਿਆ ਕਰੋ ਹਮ ਜੇ ਉਹਦੀ ਇੰਨੀ ਖੁਸ਼ਬੂਦਾਰ ਸਬਜ਼ੀ ਆ ਇੰਨੀ ਵਧੀਆ ਮਿਹਨਤ ਨਾਲ ਬਣਾਈ ਆ ਤਾਂ ਪ੍ਰੈਜ਼ੈਂਟ ਕਰਨ ਦਾ ਵੀ ਇੱਕ ਤਰੀਕਾ ਹੈ ਜੇ ਪ੍ਰੈਜ਼ੈਂਟ ਹੀ ਇੰਨੇ ਬੁਰੀ ਤਰੀਕੇ ਨਾਲ ਕਰਨੀ ਅਦਾ ਸਵਾਦ ਤਾਂ ਉੱਥੇ ਖਤਮ ਹੋ ਗਿਆ ਹਾਂ ਤੇ ਜਿਹਦੇ ਜਿਹਨੇ ਪ੍ਰੈਜ਼ੈਂਟ ਬੜੀ ਮਤ ਛੋਟੀ ਜੀ ਮਤਲਬ ਸਿੰਪਲ ਖਾਣਾ ਵੀ ਨੇ ਪ੍ਰੈਜੈਂਟ ਕੀਤਾ ਬੜੀ ਖੂਬਸੂਰਤੀ ਨਾਲ ਕੀਤਾ ਤੁਹਾਨੂੰ ਉਹਦੇ ਨਾਲ ਡਬਲ ਜਾਇਕਾ ਹੋਗਾ ਡਬਲ 맛 ਸਵਾਦ ਲੱਗੂਗਾ ਇਸ ਕਰਕੇ ਇਹ ਥੋੜੀ ਤਰਜ਼ ਹੈ ਨਾ ਉਹ ਬਹੁਤ ਮੈਨੇ ਰੱਖਦੀ ਹੈ ਕਿਸੇ ਨੂੰ ਜਿਵੇਂ ਹੁਣੇ ਲੇਡੀ ਨੇ ਕਿੱਡੀ ਖੂਬਸੂਰਤ ਗੱਲ ਕਹੀ ਹੈ ਤੁਸੀਂ ਆਲਾ ਦੋਲੇ ਨੂੰ ਬਿਲਕੁਲ ਮਾਈਨਸ ਕਰਦੇ ਨਹੀਂ ਉਸੇ ਗਾਲਾਂ ਕੱਢਦੇ ਹੋ ਕਿਉਂ ਭਾਈ ਥੋੜੇ ਇਹਨਾਂ ਗੱਲਾਂ ਨਾਲ ਇਹਨਾਂ ਸ਼ਬਦਾਂ ਨਾਲ ਕਿੰਨੀ ਨੀਚਤਾ ਸਾਹਮਣੇ ਆਉਂਦੀ ਹੈ ਹਾਂ ਕਿਸੇ ਨੂੰ ਗਾਲ ਕੱਢ ਰਹੇ ਹੋ ਪਰਸਨੈਲਿਟੀ ਤੁਹਾਡੀ ਡਾਊਨ ਹੋ ਰਹੀ ਹੈ ਕਿਹਦੀ ਜ਼ੁਬਾਨ ਇਸਰੰਦੀ ਹੈ ਇਸ ਕਰਕੇ ਜ਼ੁਬਾਨ ਦੀ ਨਿਫਾਸਤ ਤੁਹਾਨੂੰ ਬਰਕਰਾਰ ਰੱਖਦੀ ਹੈ ਤੁਹਾਡੇ ਸਬੰਧ ਅਨੁਸਾਰ ਦੀ ਹੈ ਕਈ ਲੋਕਾਂ ਦੇ ਕੋਲੇ ਤੁਹਾਡੇ ਜੀ ਕਰਦਾ ਹੁੰਦੇ ਨੇ ਗੱਲਾਂ ਸੁਣੀ ਜਾਈਏ ਕਰੀ ਜਾਈਏ ਉਦੋਂ ਤੁਹਾਡੇ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਮੈਂ ਇਹਦੇ ਸ਼ਬਦ ਜਿਹੜੇ ਨੇ ਮੈਂ ਗੁਆਇਨ ਕਰ ਰਹੇ ਨੇ ਇੱਕ ਦਿਨ ਰਿਸ਼ੀ ਜੀ ਦੀ ਗੱਲ ਕਰ ਰਹੀ ਸੀ ਸਵੇਰੇ ਨੂੰ ਉਹਨਾਂ ਨੇ ਇੱਕ ਲਫ਼ਜ਼ ਬੋਲਿਆ ਕਤਰਨ ਜੀ ਅਸੀਂ ਕਤਰਨ ਸਾਹਮ ਕੇ ਰਖਣੀ ਹੈ ਮੈਨੂੰ ਇਨਾ ਸੋਹਣਾ ਲੱਗਿਆ ਮੇਰੀ ਇੱਕ ਮੈਡਮ ਸੀ ਉਹ ਕਹਿੰਦੀ ਹੁੰਦੀ ਸੀ ਅਨਪੜ੍ਹ ਬੰਦੇਆਂ ਨੂੰ ਤਾਂ ਜਾਦੇਵਦੀ ਗੱਲਾਂ ਆਉਂਦੀਆਂ ਨੇ ਉਹ ਤਾਂ ਭਾਵਾਂ ਦੇ ਮੇਚ ਦੀਆਂ ਗੱਲਾਂ ਕਰਦੇ ਨੇ ਇਹ ਬਾਲਾ ਡਿਗਰੀਆਂ ਨਾਲ ਨਹੀਂ ਸੋਚਿਆ ਜਾ ਸਕਦਾ ਡਿਗਰੀ ਵਾਲਾ ਸੋਚਦਾ ਆਹ ਗੱਲ ਕਰਾਂਗੇ ਨਾ ਕਰਾਂ ਇਹਦਾ ਅਰਥ ਆ ਵੀ ਆ ਵੀ ਹੈ ਪਤਾ ਨਹੀਂ ਕਿਹੜਾ ਅਰਥ ਜਾਊਗਾ ਅੱਗੇ ਪੜ੍ਹਿਆ ਲਿਖਿਆ ਇਹ ਸੋਚਦਾ ਹੈ ਪਰ ਜਿਹੜੇ ਅਨਪੜ੍ਹ ਬੰਦੇ ਨੇ ਨਾ ਬਿਲਕੁਲ ਥੋੜੀਆਂ ਭਾਵਨਾਵਾਂ ਦੇ ਮੇਚ ਦੀਆਂ ਗੱਲਾਂ ਕਰਦੇ ਨੇ ਇੰਨੀ ਸੋਹਣੀ ਗੱਲ ਕਰਦੇ ਨੇ ਦੇਖੋ ਨਾ ਇਕਲਾਇਨਾ ਜੀ ਮੈਨੂੰ ਬੀਬੀ ਕਿਸੇ ਨਹੀਂ ਕਹਿਣਾ ਬਾਪੂ ਤੇਰੀ ਜੂ ਟਪ ਕੇ ਹੁਣ ਜੂ ਦਾ ਅਰਥ ਨਹੀਂ ਪਤਾ ਬਾਹਲੇ ਲੋਕਾਂ ਨੂੰ ਹੈ ਇਹ ਗੱਲਾਂ ਯਾਰੀ ਲਾਂਬ ਦੇ ਮੁੰਡੇ ਨਾਲ ਲਾਈਏ ਪਿੰਡ ਦੇ ਭਰਾ ਲੱਗਦੇ ਪਰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ ਉਹਨਾਂ ਲੋਕਾਂ ਨੇ ਬਣਾਈਆਂ ਨੇ ਜਿਨ੍ਹਾਂ ਕੋਲ ਡਿਗਰੀਆਂ ਨਹੀਂ ਸੀ ਪਰ ਅਸੀਂ ਅੱਜ ਕੱਲ ਇਹਨਾਂ ਸਾਰੀਆਂ ਗੱਲਾਂ ਨੂੰ ਉਲੰਘ ਰਹੇ ਹਾਂ ਕਿਉਂਕਿ ਅਸੀਂ ਉਸ ਤਮੀਜ਼ ਦੇ ਵਿੱਚ ਨਹੀਂ ਰਹਿੰਦੇ ਉਹਨਾਂ ਲਿਮਿਟਸ ਨੂੰ ਕ੍ਰਾਸ ਕਰ ਰਹੇ ਆ ਰਿਲੇਸ਼ਨਸ 'ਚ ਵੀ ਅਸੀਂ ਓਨੀ ਮੋਹ ਤੇ ਦੇ ਨਾਲ ਉਹਨਾਂ ਦੀ ਜਿਹੜੀ ਸੁੱਚਿਤਤਾ ਹੈ ਨਾ ਉਹਨੂੰ ਬਰਕਰਾਰ ਨਹੀਂ ਰੱਖਿਆ ਉਹ ਕਹਿੰਦਾ ਚੁਗਲਖੋਰ ਨਾ ਚੁਗਲਿਓ ਬਾਜ ਰਹਿਂਦਾ ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦਾ ਜਿਹਦੇ ਗੱਲ ਬਣਾਉਣੀ ਹੈ ਉਹਨੇ ਤੇ ਚੁਗਲੀ ਕਰ ਹੀ ਦੇਣੀ ਆ ਜੀ ਤੇ ਜਿਹਨੇ ਅਰਥ ਸਮਝਣੇ ਨੇ ਕਿਸੇ ਦੀ ਅੱਖ 'ਚੋਂ ਪੜ੍ਹਨਾ ਹੈ ਉਹਨੇ ਵਾਕਿਆ ਹੀ ਸ਼ਬਦਾਂ ਨੂੰ ਬੜੀ ਵਧੀਆ ਤਰਤੀਬ ਦੇਣੀ ਆ ਨਹੀਂ ਤਾਂ ਬੇਤਰਤੀਬੀ ਗਾਲਾਂ ਵੀ ਬਣਦੀ ਐ ਜੀ ਔਰ ਤਰਤੀਬ ਮੁਹੱਬਤ ਦਾ ਇਜ਼ਹਾਰ ਵੀ ਬਣਦੀ ਹੈ ਤੇ ਕਹਿੰਦੇ ਜਿਹੜਾ ਜੋਹਨ ਮਿਲਟਨ ਸੀ ਨਾ ਉਹ ਬਲਾਈਂਡ ਸੀ ਉਹਦੀ ਵਾਈਫ ਬਹੁਤ ਸੋਹਣੀ ਸੀ ਪਰ ਕੁਰਖਤ ਬੜੀ ਸੀ ਤੇ ਉਹਦਾ ਦੋਸਤ ਕਹਿਣ ਲੱਗਿਆ ਤੈਨੂੰ ਪਤਾ ਹੈ ਵੀ ਤੇਰੀ ਵਾਈਫ ਦਾ ਮੂੰਹ ਜਿਹੜਾ ਫਿਰ ਫੁੱਲ ਵਰਗਾ ਹੈ ਕਹਿੰਦਾ ਮੈਂ ਤਾਂ ਦੇਖ ਨਹੀਂ ਸਕਦਾ ਮੈਨੂੰ ਤਾਂ ਕੰਢੀ ਚੁੱਭਦੇ ਨੇ ਉਹਦੀ ਬੋਲਾਂ ਦੇ ਕਿ ਜਦੋਂ ਕੋਈ ਬੰਦਾ ਤੁਹਾਨੂੰ ਨਾ ਦੋਸਤ ਸਮਝ ਕੇ ਗੱਲ ਕਰਦਾ ਹੈ ਉਹਦੀ ਗੱਲ ਨੂੰ ਉਸੇ ਤਰ੍ਹਾਂ ਜੇਬ ਚ ਪਾ ਲਿਆ ਕਰੋ ਉਸੇ ਤਰ੍ਹਾਂ ਨਹੀਂ ਉਹਦੀ ਸਲਾਹ ਦਿਓ ਫੇਰ ਹੀ ਠੀਕ ਹੋ ਤਾਂ ਹੀ ਖੁਸ਼ੀ ਲੈ ਸਕਾਂਗੇ ਜੀ